ਇਹਦੇ ਵਿੱਚ ਉਚੇਚੇ ਤੌਰ ਤੇ ਜਿਹੜਾ ਹੈਗਾ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੇ ਉਸੇ ਵੇਲੇ ਹੀ ਜਿੱਦਾਂ ਉਹਨਾਂ ਨੂੰ ਇਸ ਕ੍ਰਾਈਮ ਬਾਰੇ, ਇਨਸੀਡੈਂਟ ਬਾਰੇ ਦੱਸਿਆ, ਤਾਂ ਉਹਨਾਂ ਨੇ ਪਹਿਲੀ ਗੱਲ ਉਹਨਾਂ ਦੀ ਇਹ ਸੀ ਕਿ ਵੀ ਇਸ ਨੂੰ ਜਲਦੀ ਤੋਂ ਜਲਦੀ ਇਹਨੂੰ ਜਿਹੜਾ ਹੈਗਾ ਆਪਾਂ ਨੂੰ ਜਿਹੜਾ ਬੰਦੇ ਜਿਹੜੇ ਕਲਪਰੇਟ ਹੈਗੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਇਹਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇ। ਸੋ ਸਾਡੇ ਟੀਮਸ ਉਸੇ ਵੇਲੇ ਵਰਕਆਊਟ ਕਰਨ ਲੱਗ ਪਈਆਂ ਜੀ। ਮੌਕੇ ਦੇ ਉੱਤੇ ਸਾਡੇ ਡੀਐਸਪੀ ਜਿਹੜੇ ਹੈਗੇ ਆ ਸਰਦਾਰ ਅਵਤਾਰ ਸਿੰਘ, ਸਾਡੇ ਐਸਐਚਓ ਸਿਟੀ 1 ਅਬੋਹਰ, ਜਿਨ੍ਹਾਂ ਨੇ ਪਰਸਨਲੀ ਔਨ ਗਰਾਊਂਡ ਜਿਹੜਾ ਹੈਗਾ ਲਗਾਤਾਰ ਇਨ ਟੱਚ ਰਹੇ ਸਾਡੇ ਨਾਲ ਔਰ ਇਹਨਾਂ ਨੇ ਬਹੁਤ ਅੱਛਾ ਜਿਹੜਾ ਕੰਮ ਕੀਤਾ। ਸੋ ਇਹਦੇ ਵਿੱਚ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋ ਗਏ ਜੀ। ਇਹਦੇ ਵਿੱਚ ਇੱਕ ਹੈਗਾ ਦਵਿੰਦਰ ਤੇ ਇੱਕ ਹੈਗਾ ਜੈਜ਼ੀ। ਇਹ ਦੋ ਬੰਦੇ ਆਇਡੈਂਟੀਫਾਈ ਹੋਏ ਤਾਂ ਕੁਝ ਕਿਉਂਕਿ ਉੱਥੇ ਮੌਕੇ ਦੇ ਉੱਤੇ ਕੋਈ ਕੈਮਰਾਜ਼ ਨਹੀਂ ਸੀਗੇ ਲੱਗੇ ਹੋਏ, ਤਾਂ ਜਿਹੜੀਆਂ ਰੋਡਸ ਲੀਡ ਕਰਦੀਆਂ ਸੀਗੀਆਂ, ਕੁਝ ਉੱਥੇ ਤੋਂ ਆਸ-ਪਾਸ ਤੋਂ ਐਵੀਡੈਂਸ, ਕੁਝ ਇੱਕ ਚੀਜ਼ਾਂ ਇਦਾਂ ਦੀਆਂ ਜਿਨ੍ਹਾਂ ਦੇ ਬਾਰੇ ਹਾਲੇ ਆਪਾਂ ਤੁਹਾਨੂੰ ਆਪਣੇ ਇਨਵੈਸਟੀਗੇਸ਼ਨ ਦਾ ਪਾਰਟ ਹੈਗੀਆਂ, ਜਿਹੜਾ ਜ਼ਿਕਰ ਨਹੀਂ ਕਰ ਸਕਦੇ। ਸੋ ਸਾਰੇ ਤਰ੍ਹਾਂ ਦੀ ਐਵੀਡੈਂਸ, ਟੈਕਨੀਕਲ ਐਵੀਡੈਂਸ, ਸਾਰਾ ਕੁਝ ਇਕੱਠਾ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਇਸ ਕੇਸ ਨੂੰ ਅੰਨ੍ਹਾ ਜਿਹੜਾ ਬਲਾਈਂਡ, ਇੱਕ ਸਾਡੇ ਲਈ ਬਿਲਕੁਲ ਟੋਟਲੀ ਬਲਾਈਂਡ ਸੀਗਾ, ਕੋਈ ਮੌਕੇ ਦਾ ਗਵਾਹ ਹੈ ਨਹੀਂ ਸੀ, ਨਾ ਕਿਸੇ ਨੂੰ ਪਤਾ ਸੀ ਇਹਦੇ ਬਾਰੇ। ਸੋ ਉਹ ਇੱਕ ਮੰਦਭਾਗੀ ਘਟਨਾ ਜਿਹੜੀ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਹੈਗੀ ਹੈ ਟਰੇਸ ਕੀਤੀ ਗਈ ਪੁਲਿਸ ਵੱਲੋਂ। ਔਰ ਹੀਨੀਅਸ ਕ੍ਰਾਈਮ ਜਿਹਨੂੰ ਆਪਾਂ ਕਹਿੰਦੇ ਜੀ, ਕਿਸੇ ਦਾ ਕੋਈ ਨਾਲ ਘਟਨਾ ਵਾਪਰੀ ਆ, ਇਹ ਉਸ ਤੋਂ ਵੀ ਵੱਡਾ ਮੰਨ ਕੇ ਅਸੀਂ ਇਹਨੂੰ ਜਿਹੜਾ ਹੈ ਕਿ ਲੈ ਕੇ ਤੁਰੇ ਸੀ, ਕਿਉਂਕਿ ਸ਼ਹੀਦਾਂ ਦੇ ਜਿਹੜੀ ਸਮਾਰਕ ਹੈ ਜਾਂ ਉਹਨਾਂ ਦੀਆਂ ਜਿਹੜੀਆਂ ਬੁੱਤ ਹੈਗੇ, ਉਹਨਾਂ ਦੇ ਨਾਲ ਇਹੋ ਜਿਹੀ ਘਟਨਾ ਵਾਪਰਨੀ ਸਾਡੇ ਲਈ ਇੱਕ ਆਪਣੇ ਲਈ ਵੀ ਇੱਕ ਚੁਣੌਤੀ ਬਣਿਆ ਸੀਗਾ, ਕਿਉਂਕਿ ਇਹ ਸ਼ਹੀਦਾਂ ਦੀਆਂ ਥਾਵਾਂ ਪੂਜਣ ਲਾਇਕ ਨੇ ਔਰ ਲੋਕੀ ਨਮਨ ਕਰਦੇ ਨੇ ਇੱਥੇ ਆ ਕੇ, ਔਰ ਬਹੁਤ ਹੀ ਰੋਸ ਸੀਗਾ ਸਾਰਿਆਂ 'ਚ। ਸੋ ਇਹਨਾਂ ਦੇ ਵਿੱਚੋਂ ਦੋਨੋਂ ਦੋਸ਼ੀਆਂ ਤੋਂ ਜਦੋਂ ਪੁਲਿਸ ਨੇ ਆਪਣੇ ਐਵੀਡੈਂਸ ਨੂੰ ਚੈੱਕ ਕਰਦੇ ਹੋਏ, ਅੱਗੇ ਫਰਦਰ ਕਲੈਕਟ ਕਰਦੇ ਹੋਏ, ਇਹਨਾਂ ਦੇ ਵਿੱਚ ਦੋ ਦੋਸ਼ੀਆਂ ਬਾਰੇ ਪਤਾ ਲੱਗਾ ਹੈਗਾ, ਤਾਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਦਵਿੰਦਰ ਹੈਗਾ, ਉਹਨੂੰ ਜਿਹੜਾ ਹੈਗਾ ਪੁਲਿਸ ਨੇ ਅਰੈਸਟ ਕਰ ਲਿਆ। ਔਰ ਜਿਹੜਾ ਹੱਥ ਸੀਗਾ ਸ਼ਹੀਦ ਊਧਮ ਸਿੰਘ ਜੀ ਦਾ, ਜਿਹੜਾ ਇੱਥੇ ਜਿਹਨੂੰ ਨੁਕਸਾਨ ਪਹੁੰਚਾਇਆ ਗਿਆ ਸੀਗਾ, ਉਹ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਤਫਤੀਸ਼ ਦੇ ਵਿੱਚ ਫਰਦਰ ਉਹਨੂੰ ਰਿਕਵਰ ਕਰ ਲਿਆ। ਇੱਕ ਦੋਸ਼ੀ ਜਿਹੜਾ ਜੈਜ਼ੀ ਹੈਗਾ, ਉਹ ਵੀ ਸਾਡੇ ਜੋ ਪੁਲਿਸ ਪਾਰਟੀਆਂ ਸਾਡੀਆਂ ਗਈਆਂ ਹੋਈਆਂ, ਅਸੀਂ ਉਹਨੂੰ ਜਲਦ ਹੀ ਜਿਹੜਾ ਹੈਗਾ ਅਰੈਸਟ ਕਰ ਰਹੇ ਹੈਗੇ ਆ। ਇਹਦੇ ਪਿੱਛੇ ਇਹਦਾ ਜਿਹੜਾ ਮੋਟਿਵ ਜਦੋਂ ਅਸੀਂ ਚੈੱਕ ਕੀਤਾ, ਇਹਦੀ ਫਰਦਰ ਜਿਹੜੀ ਹੈਗੀ ਮਜ਼ੀਦ ਪੁੱਛਗਿੱਛ ਕੀਤੀ, ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਇਹ ਜਿਹੜਾ ਦੋਨੋਂ ਲੜਕੇ ਸੀਗੇ, ਇਹਨਾਂ ਦੀ ਕਾਫੀ ਡਰਿੰਕ ਕੀਤੀ ਹੋਈ ਸੀ। ਰਾਤ ਨੂੰ ਆਪਣੇ ਦੋਸਤ ਦੀ ਬਰਥਡੇ ਪਾਰਟੀ ਤੋਂ ਵਾਪਸ ਆਏ, ਇਹ ਹੁੱਲੜ ਮਸਤੀ ਕਰ ਰਹੇ ਸੀਗੇ ਔਰ ਇਹਨਾਂ ਨੇ ਉੱਥੇ ਗਏ ਤਾਂ ਜਾ ਕੇ ਸੈਲਫੀ ਖਿਚਾਉਣ ਲੱਗ ਪਿਆ। ਇਹਨਾਂ ਚੋਂ ਇੱਕ ਲੜਕਾ ਸੈਲਫੀ ਖਿਚਾਉਂਦੇ ਖਿਚਾਉਂਦੇ ਇੱਕ ਲੜਕਾ ਜਿੱਥੇ ਉਹਨਾਂ ਦੇ ਸ਼ਹੀਦਾਂ ਦੀ ਬੁੱਤ ਦੇ ਨਾਲ ਜਿੱਥੇ ਉਹ ਪਿਸਟਲ ਫੜਿਆ ਹੋਇਆ ਸੀਗਾ ਉਹਦੇ ਹੱਥ ਦੇ ਵਿੱਚ, ਉੱਥੇ ਲਮਕ ਗਿਆ। ਉਧਰੋਂ ਉਹ ਜਿਹੜਾ ਦੂਜਾ ਮੁੰਡਾ ਸੀਗਾ, ਉਹਨੂੰ ਬੁਲਾ ਰਿਹਾ ਸੀ, ਉਹਨੇ ਇਹਦੇ ਨੂੰ ਪੱਥਰ ਮਾਰਿਆ ਔਰ ਇਹ ਲਮਕ ਰਿਹਾ ਸੀਗਾ, ਲਮਕਣ ਦੇ ਨਾਲ ਉਹਨੂੰ ਤੋੜਤਾ, ਟੁੱਟਿਆ ਔਰ ਜਿਹੜੀ ਉਹ ਪਿਸਟਲ ਸੀ ਤਾਂ ਹੱਥ ਸੀਗਾ, ਇਹ ਚੱਕ ਕੇ ਲੈ ਗਏ। ਸੋ ਜਿਹੜਾ ਇਹਦਾ ਜਿਹੜਾ ਅਸਲ ਜਿਹੜੀ ਜੋ ਅਸੀਂ ਇੰਟਰੋਗੇਸ਼ਨ ਚ ਇਹਦੀ ਚ ਆਇਆ, ਫਰਦਰ ਤਫਤੀਸ਼ ਦੇ ਵਿੱਚ ਉਹਨੂੰ ਫੜਾਂਗੇ, ਹੋਰ ਤੱਥ ਕਲੀਅਰ ਕਰਾਂਗੇ, ਪਰ ਹੁਣ ਤੱਕ ਦੀ ਜਿਹੜੀ ਮੁੱਢਲੀ ਪੁੱਛਗਿੱਛ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜੀ ਏਦਾਂ ਇਹ ਨਸ਼ੇ ਦੇ ਵਿੱਚ ਜਿਹੜੀ ਇਹ ਹਰਕਤ ਹੋਈ ਔਰ ਉਹਦੇ ਵਿੱਚ ਜਿਹੜਾ ਹੈਗਾ ਇਹ ਨੁਕਸਾਨ ਹੋਇਆ। ਕੁਝ ਸਾਡੀ ਸੋਚ ਦੇ ਵਿੱਚ ਕੁਝ ਪਹਿਲਾਂ ਕਈ ਤਰ੍ਹਾਂ ਦੀਆਂ ਨੈਗੇਟਿਵ ਥਾਟਸ ਵੀ ਆਉਂਦੀਆਂ ਸੀਗੀਆਂ ਵੀ ਕਿਸੇ ਨੇ ਕੋਈ ਇਦਾਂ ਦੀ ਇਹ ਕੋਈ ਜਿਹੜੀ ਸ਼ਰਾਰਤ ਨਾਲ ਲਾਅ ਐਂਡ ਆਰਡਰ ਨੂੰ ਜਾਂ ਕਰਨ ਨੂੰ ਜਾਂ ਉਦਾਂ ਦਾ, ਪਰ ਇਹ ਜਿਹੜਾ ਅਸਲੀਅਤ ਹੈਗੀ ਆ ਉਹ ਇਸ ਤਰੀਕੇ ਨਾਲ ਹੋਈ ਹੈਗੀ ਆ ਔਰ ਇਹਨੂੰ ਜਿਹੜਾ ਹੈਗਾ ਫਰਦਰ ਅਸੀਂ ਇਨਵੈਸਟੀਗੇਟ ਕਰਦੇ ਪਏ ਆ ਔਰ ਜਲਦ ਹੀ ਜਿਹੜਾ ਦੂਜਾ ਜਿਹੜਾ ਦੋਸ਼ੀ ਹੈਗਾ ਉਹਨੂੰ ਵੀ ਅਸੀਂ ਕਰਾਂਗੇ।